ਗੱਲ ਸੁਣ ਲੈ ਬਾਬਲਾ ਵੇ, ਤੈਨੂੰ ਆਖਾਂ ਸੱਚ ਸੁਣਾ ਕੇ, ਤੂੰ ਵੱਧ ਪਾਲੀ ਪੁੱਤਰਾਂ ਤੋਂ, ਸੌਂਦਾ ਸੀ ਸੀਨੇ ਨਾਲ ਲਾ ਕੇ। ਇਹ ਲੋਕੀ ਚੰਦਰੇ ਵੇ, ਸਾਨੂੰ ਕਿਉਂ ਮਾਰਦੇ ਤਾਅਨਾ, ਕਿਹੜੀ ਗੱਲੋਂ ਬਾਬਲਾ ਵੇ, ਸਾਨੂੰ ਆਖਣ ਤੈਨੂੰ ਬੇਗਾਨਾ। ਜੀ ਹਾਂ, ਪਿਓ ਤੇ ਧੀ ਦਾ ਰਿਸ਼ਤਾ ਪਾਕ ਪਵਿੱਤਰ ਹੈ, ਪਰ ਜਦੋਂ ਧੀ ਨੂੰ ਦੁਨੀਆ ਤੋਂ ਸੁਣਨਾ ਪੈਂਦਾ ਹੈ ਕਿ ਤੂੰ ਬੇਗਾਨਾ ਧਨ ਹੈ, ਤੇ ਫਿਰ ਮਾਂ-ਬਾਪ ਨਾਲ ਸ਼ਿਕਵੇ ਕਰਦੀ ਹੈ। ਪਰ ਇਹ ਸੱਚ ਹੈ, ਰਿਸ਼ੀ, ਮੁਨੀ, ਗੁਰੂ, ਪੀਰ, ਪੈਗੰਬਰ, ਰਾਜੇ, ਰਾਣੇ, ਕੋਈ ਵੀ ਇਸ ਗੱਲ ਤੋਂ ਮੁੱਕਰ ਨਹੀਂ ਕਰ ਸਕਦੇ, ਕਿਉਂਕਿ ਇਹ ਜੋ ਰੱਬ ਨੇ ਬਣਾਇਆ ਹੋਇਆ ਵਿਧੀ ਦਾ ਵਿਧਾਨ ਹੈ। ਬੱਚਿਆਂ ਨੂੰ ਪਾਲਦੇ ਆਪਾਂ ਹਾਂ, ਪਰ ਉਹਨਾਂ ਦਾ ਘਰ ਕਿਤੇ ਹੋਰ ਸੰਜੋਗ ਲਿਖੇ ਹੁੰਦੇ ਨੇ, ਉਹ ਉਸ ਦਾ ਅਸਲੀ ਘਰ ਹੋਇਆ ਕਰਦੇ ਨੇ। ਤੇ ਫਿਰ ਹਰ ਮਾਂ-ਬਾਪ ਇਸ ਰਸਮ ਨੂੰ ਨਿਭਾਉਂਦਾ ਹੈ, ਵਿਆਹ ਕਰਦਾ ਹੈ। ਇਸੇ ਤਰ੍ਹਾਂ ਹੀ ਸਮੇਂ ਸੇਵਾ ਸੰਸਥਾ, ਜੋ ਕਿ ਤਲਾਈ, ਸਥਾਨ ਅਹਿਮਦਗੜ੍ਹ ਮੰਡੀ ਛਪਾਰ ਵਿਖੇ 9 ਫਰਵਰੀ 2025 ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 9 ਫਰਵਰੀ ਨੂੰ 11 ਲੜਕੀਆਂ ਦਾ, ਬੱਚੀਆਂ ਦਾ ਵਿਆਹ ਕਰਨ ਜਾ ਰਹੇ ਨੇ ਤੇ ਬਣਦਾ ਸਾਰਾ ਸਮਾਨ ਜੋ ਕਿ ਧੀ ਨੂੰ ਚਾਹੀਦਾ ਹੈ, ਦਿੱਤਾ ਜਾਂਦਾ ਹੈ। ਉਸ ਦਿਨ ਮੈਂ ਤੁਹਾਡਾ ਆਪਣਾ ਮਿਸਟਰ ਬੀਨ ਆਪ ਜੀ ਨੂੰ ਅਪੀਲ ਕਰਦਾ ਹਾਂ ਹੱਥ ਬੰਨ੍ਹ ਕੇ ਕਿ ਤੁਸੀਂ ਸਾਰੇ ਸਹਿਯੋਗ ਦਿਓ ਸੰਸਥਾ ਨੂੰ ਅਤੇ ਪਹੁੰਚੋ, ਧੀਆਂ ਨੂੰ ਆਸ਼ੀਰਵਾਦ ਦਿਓ। ਇਹੋ ਹੀ ਅਸਲੀ ਕਮਾਈ ਹੈ ਆਪਣੀ। ਜਿਹੜੇ ਵਧੀਆ ਕੰਮ ਕਰਦੇ ਨੇ, ਉਹਨਾਂ ਲਈ ਦੋ ਲਾਈਨਾਂ ਨੇ: ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜੋ ਵਧੀਆ ਕੰਮ ਕਰਦੇ ਨੇ, ਸਾਰਾ ਸੰਸਾਰ ਉਹਨਾਂ ਦੀ ਉਸਤਤ ਕਰਦਾ ਹੈ। ਅਤੇ ਭੁੱਲਣਾ ਨਹੀਂ, 9 ਫਰਵਰੀ, ਸਥਾਨ ਤਲਾਈ ਛਪਾਰ, ਅਹਿਮਦਗੜ੍ਹ ਮੰਡੀ। ਤੁਹਾਡਾ ਆਪਣਾ ਮਿਸਟਰ ਬੀਨ।